ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਅੱਜ ਬਾਈ ਰਾਜੀ ਬਾਈ ਦੇ ਵੱਢਣੇ ਆ ਜੀਰੀ, ਤੇ ਤੁਹਾਨੂੰ ਜੀਰੀ ਵੱਢਦੇ ਦਿਖਾਉਂਦੇ ਉੱਥੇ। ਕਿਰਪੈਨ ਚੱਲਣੀ ਬਾਈ ਕਾਲੇ ਦੀ। ਤੇ 2 ਦਿਨ ਤੇ ਬਾਈ ਗਰਮੀ ਬਹੁਤ ਆ, ਮੌਸਮ ਬਹੁਤ ਖਰਾਬ ਆ, ਹਫੜਾ ਦਫੜੀ ਬਚੀ ਵੀ ਜਿਹਦੇ ਬਾਈ ਪੱਕੀਆਂ ਜੀਰੀਆਂ ਕਹਿੰਦੇ ਵਢਾ ਲਵੇ, ਨਹੀਂ ਤਾਂ ਫਿਰ 26, 27, 28 ਦਾ ਮੀਂਹ ਪੱਕਾ ਦੱਸਿਆ ਪਿਆ। ਦਲਵੀਰ ਨੂੰ ਵੀ ਇਸ ਤਾਂ ਕਿਹਾ ਤਾਂ, ਮਾਸੜ ਨੂੰ ਵੀ ਕਿਹਾ ਤਾਂ ਵੀ ਵਢਾ ਲੈ। ਹੁਣ ਮਾਸੜ ਕਹਿੰਦਾ ਸ਼ਾਮ ਨੂੰ ਵਢਾਉਣੀ ਆ, ਦਲਵੀਰ ਵੀ ਕਹਿ ਰਿਹਾ ਸ਼ਾਮ ਨੂੰ ਵਢਾਉਣੀ ਆ। ਵੈਸੇ ਬਾਈ ਵਢਾਉਣਾ ਹੀ ਠੀਕ ਆ, ਇਹ ਤਾਂ ਹੁਣ ਹੁੰਮਸ ਹੋਈ ਬਹੁਤ ਜ਼ਿਆਦਾ, ਗਰਮੀ ਤਾਂ ਪੂਰੀ ਹੋਈ ਪਈ ਆ, ਮੀਂਹ ਦੀ ਪੂਰੀ ਸੰਭਾਵਨਾ। ਬਾਈ ਜਿਹਦੀ ਪੱਕੀ ਵੀ ਆਪਣਾ ਵਢਾ ਲਓ ਜੀਰੀ, ਬਾਅਦ ਚ ਮੁੰਜਰੀ ਵੱਢਣੀਆਂ ਪੈਣੀਆਂ। ਹਨੇਰੀ ਝੱਖੜ ਦੱਸਦੇ ਆ, ਵਿੱਚੇ ਗੜੇਮਾਰੀ ਦੱਸਦੇ ਆ। ਬਾਕੀ ਤੁਹਾਨੂੰ ਬਾਈ ਮਿਲਾਉਂਦੇ ਆ ਜਾ ਕੇ ਰਾਜੀ ਬਾਈ ਨੂੰ। ਰਾਜੀ ਬਾਈ ਦੇ ਚੱਲਣੀ ਬਾਈ ਅੱਜ ਮਸ਼ੀਨ, ਜੀਰੀ ਵੱਢਣੀ ਆ ਉਹਦੇ ਵਿੱਚੇ। ਜਾਨ ਮਾਲ ਬਾਈ ਦੀ ਕੋਠੀ ਦਾ ਤੁਹਾਨੂੰ ਨਕਸ਼ਾ ਦਿਖਾਉਂਦੇ ਆ, ਨਾਲੇ ਮਿਲਾਉਂਦੇ ਨਿੰਮੇ ਨੂੰ। ਬਾਈ ਕੋਲ ਆਇਆ ਰਾਜੀ ਬਾਈ ਦੇ ਚੱਲਦੀ ਆ ਅੱਜ ਮਸ਼ੀਨ ਕਾਲੇ ਵਾਲੀ। ਮਿਲੋ ਰਾਜੀ ਬਾਈ ਨੂੰ,
ਮਹਾਰਾਜ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ ਸਾਰੇ, ਸਤਿ ਸ੍ਰੀ ਅਕਾਲ ਜੀ।
ਮਾਸੜ ਜੀ ਨੂੰ ਮਿਲੋ। ਇੱਧਰ ਬਾਈ ਪੋਲਾ ਬੈਠਾ, ਪੋਲੇ ਬਾਈ ਨੂੰ ਦਿਖਾ ਦਈਏ।
ਹਾਂ,
ਹੋਰ ਬਾਈ ਕੀ ਹਾਲ ਹੈ?
ਮੈਂ ਠੀਕ ਆ, ਵਧੀਆ, ਤੂੰ ਸੁਣਾ?
ਆ ਬਾਈ ਕਿਹੜੀ ਵੈਰਾਈਟੀ ਲਾਈ ਵੀ ਤੈਂ? 110
7299 ਵੀਰ ਆ ਪਾਪੂਲਰ,
ਨਹੀਂ, ਆਹਾ
ਨਾ ਪਪੂਲਰ, ਇਹ 11 ਨੰਬਰ ਲਈ
ਇਹ 11 ਨੰਬਰ ਆ ਵੀਰ, 11 13 ਵੀ ਆ।
11 ਵੀ ਆ ਬਾਈ ਕੋਲ, 12 ਵੀ ਆ, 13 ਵੀ ਆ, ਵੀ ਹਾਂ ਸਾਰੀ ਵੈਰਾਈਟੀ ਆ।
ਸਾਰੀ ਵੈਰਾਈਟੀ ਆ। ਕੋਈ ਨਹੀਂ ਬਾਈ ਦੀ ਆਪਾਂ ਪ੍ਰਮੋਸ਼ਨ ਕਰਾਂਗੇ।
ਹਾਂ, ਮੈਂ ਦੱਸਤਾ ਬਾਈ ਨੂੰ ਵੀ ਹਲੇ ਮੇਰੇ ਕੋਲ ਪਿਆ ਸਟਾਕ, ਮਹਾਂ ਕਰਦੇ ਆ।
ਹਾਂ, ਕਾਲਾ ਕਿੱਧਰ ਗਿਆ? ਠੀਕ ਆ ਹੁਣ?
ਕਾਲੇ ਨੂੰ ਉਹਦੇ ਚੱਕਰ ਅੱਜ।
ਅੱਛਾ
ਕਾਲਾ ਮੈਨੂੰ ਕਹਿੰਦਾ ਮਾਸੜ ਉੱਥੇ ਕਹਿੰਦਾ ਮਸ਼ੀਨ ਦੀ ਨਿਗਾਹ ਰੱਖੀ, ਕਹਿੰਦਾ ਚੀਨੇ ਨੇ ਕੁੜੀ ਦੇ ਟੀਕਾ ਲਵਾ ਕੇ ਲਿਆਉਣਾ, ਵੀ ਕੋਈ ਹੈ ਨਹੀਂ, ਜਦ ਅਸੀਂ ਆਏ ਕਹਿੰਦਾ ਫਿਰ ਤੈਨੂੰ ਚਲੀ ਜਾਈਂ।
ਅੱਛਾ ਅੱਛਾ, ਉਧਰ ਤੇਜਪਾਲ ਬਾਈ ਦੇ ਪਤਾ ਨਹੀਂ ਹੋਰ ਕੋਈ ਚੱਲਦੀ ਆ।
ਉਹਦੇ ਹੋਰ ਹੈ।
ਉਹ ਸਾਡੇ ਭੂਆ ਦੇ ਪੋਤੇ ਦੀ ਉਹ ਮਸ਼ੀਨ ਆ,
ਅੱਛਾ ਅੱਛਾ, ਮੈਂ ਦੇਖੀ ਆ ਮਾਮਾ ਵੀ ਉਧਰ ਰਾਜੀ ਬਾਈ ਦੇ ਚੱਲਦੀ ਆ, ਇੱਧਰ ਹੋ ਕੇ ਇੰਨੀ ਛੇਤੀ ਕਿੱਥੇ ਵੱਢੇ ਆਏ ਹੋ?
ਨਹੀਂ ਨਹੀਂ, ਹੁਣ ਆਹ ਇਹਦਾ ਬਾਈ ਦਾ ਵੱਢ ਕੇ ਦੋ ਗੇੜੇ ਰਹਿ ਗਏ,
ਉੱਥੇ ਨੂੰ ਜਾਣਾ ਹੁਣ ਵੱਢ ਕੇ।
ਹਾਂ ਹਾਂ,
ਫਿਰ ਉਹਦੇ ਜਾਣਾ ਸਿੰਮੇ ਦੇ 3 ਕਿੱਲੇ ਉਹਦੇ।
ਅੱਛਾ, ਤੇਰੇ ਕਾਹਦੇ ਲੱਗਣਾ ਨੰਬਰ?
ਮੇਰੇ ਸ਼ਾਮ ਨੂੰ ਕਹਿੰਦਾ ਹੁਣ ਦੇਖਦੇ ਕੱਲ ਸ਼ਾਮ ਆਉਂਦੀ ਇਹਦੀ ਹੈ, ਕਹਿੰਦਾ ਕੋਈ ਨਹੀਂ।
ਚੱਲ ਕੋਈ ਨਹੀਂ, ਕੋਈ ਨਹੀਂ।
ਜੇ ਮੌਸਮ ਠੀਕ ਰਿਹਾ ਫੇਰ ਕੱਲ ਸਵੇਰੇ ਸ਼ਾਇਦ ਸਾਡਾ ਨੰਬਰ ਆਊਗਾ ਬਸ ਜੀ।
ਮਾਸੜ ਇਹਨਾਂ ਨੂੰ ਬੜੀਆਂ ਫਾਰਮਾਂ ਨੂੰ ਨਿਬੇੜ ਲੈਣ ਦੇ।
ਹਾਂ
ਉਹ ਕਾਹਨੂੰ ਬਾਈ ਬਾਬੇ ਕੋਈ ਬੜੀ
ਆਹੋ,
ਦਿਖਾਉਂਦੇ ਬਾਈ ਕਾਲੇ ਵਾਲੀ ਮਸ਼ੀਨ ਆਹ ਚੱਲਦੀ ਆ।
ਦਿਖਾ ਦਿਖਾ ਦੇ।
ਆਹ ਬਾਈ ਪਨੀਰੀ ਹੈ ਰਾਜੀ ਬਾਈ ਦੀ, 11 ਨੰਬਰ ਛਿਟੀ ਹੈ ਬਾਈ ਇਹ, ਇੱਕ ਨੰਬਰ ਛਿਟੀ ਹੈ ਬਾਈ, ਹਰੇਕ ਸਾਲ ਲਾਉਂਦਾ ਇਹ ਛਿਟੀ, ਐਨ ਪੂਰੀ ਕੁਆਲਿਟੀ ਵਾਲੀ ਆ। ਆਹ ਚੱਲਦੀ ਬਾਈ ਕਾਲੇ ਵਾਲੀ ਮਸ਼ੀਨ, ਅੱਜ ਸ਼ੁਰੂਆਤ ਹੋ ਗਈ। ਵੈਸੇ ਤਾਂ ਕੱਲ੍ਹ ਵੱਢਤੇ ਤੇ ਰਾਜੀ ਬਾਈ ਦੇ ਸ਼ਾਮ ਨੂੰ, ਥੋੜ੍ਹੇ ਜਿਹੇ ਰਹਿ ਗਏ ਤੇ ਬਸ ਉਸ ਕਰਕੇ ਇਹਨਾਂ ਨੇ ਰੋਕਤੀ ਤੀ। ਕਾਲਾ ਗਿਆ ਰੋਪੜ ਨੂੰ ਬਾਈ, ਕਾਲੇ ਨੂੰ ਕੋਈ ਕੰਮ ਪੈ ਗਿਆ, ਸਾਡੀ ਲਾਈ ਡਿਊਟੀ ਕਾਲੇ ਨੇ। ਹੁਣ ਕਾਲੇ ਵਾਲੀ ਆ ਮਿਲੋ ਬਾਈ ਨੂੰ। ਹੋਰ ਕਿਆ ਹਾਲ ਹੈ? ਵਧੀਆ ਹੋ ਗਏ ਵਿਹਲੇ ਹੈ?
ਵਿਹਲੇ ਤਾਂ ਨਹੀਂ ਹੋਏ ਵੀਰ ਬਈ, ਅੱਜ ਲਾਉਣੇ।
ਹਾਂ, ਆਲੂ ਲਾਉਣੇ ਹੁਣ।
ਅੱਛਾ।
ਆਹ ਦੇਖੋ ਬਾਈ, ਕਰਤਾਰ ਕਰਪੈਨ ਕਾਲੇ ਦੀ। ਕਿਹੜੀ ਵੈਰਾਈਟੀ ਹੈ ਇਹ? 26? ਇਹ 7301 ਆ ਵੀਰੇ ਵੈਰਾਈਟੀ ਇਹ। ਕਿੱਦਾਂ ਕਰਤੀ ਬਾਈ ਰਾਜੀ ਬਾਈ ਦੇ ਸਮਾਪਤੀ। ਹੁਣ ਜਾਣੀ ਝੱਲੀਆਂ ਸਿਮਰਨ ਦੇ, ਉਹਦੇ ਬਾਅਦ ਮਾਸੜ ਦੇ ਸ਼ਾਮ ਨੂੰ। ਝਾੜ ਤਾਂ ਚੰਗਾ ਲੱਗਦਾ ਮੈਨੂੰ। ਆਹ ਸੋਨੇ ਵਰਗੀ ਪਈ ਬਾਈ ਜੀਰੀ ਦੇ। ਚੱਲ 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 ਚੱਲ। ਹੁਣ ਬਾਕੀ ਬਾਈ ਝਾੜ 'ਤੇ ਪਤਾ ਲੱਗੂਗਾ। 30 ਤੂਹ ਦੇ ਗੇੜ ਮਾ ਤਾਂ ਹੈਗਾ ਬਾਈ ਦੇ ਝਾੜ, ਚੰਗੀ ਸੇਵਾ ਕਰਦਾ ਇਹ ਵੀ। ਆ ਸਿਮਰਨ ਦੇ ਜਾਣੀ ਬਾਈ ਹੁਣ ਇਹਦੇ ਬਾਅਦ। ਸਿੰਮੇ ਬਾਈ ਆ ਜਾ। ਆ ਡਰ ਗਿਆ ਬਾਈ ਵੀਡੀਓ। ਝਾੜ ਤਾਂ ਬਾਈ ਪੂਰਾ ਲੱਗਦਾ ਰਾਜੀ ਬਾਈ ਦੇ, ਪਰ ਸੇਵਾ ਵੀ ਬਹੁਤ ਕਰਦਾ ਰਾਜੀ ਬਾਈ ਜੀਰੀ ਦੀ। ਇੱਕ ਉਹ ਟਰਾਲਾ ਭਰਿਆ ਹੋਇਆ ਬਾਈ। ਲਓ ਬਾਈ, ਕੱਢ ਲੇਗਾ, ਪੱਟ ਲੇਗਾ ਮੁੰਡਾ। ਫਾਰਮ ਟਰੈਕ ਹੈ, ਝੋਟਾ ਟਰੈਕਟਰ ਹੈ ਇਹ ਵੀ। ਵਿਹਲਾ ਹੋ ਗਿਆ ਰਾਜੀ ਬਾਈ ਵੀ। ਉਹ ਲੰਘ ਗਈ ਕਾਲੇ ਵਾਲੀ ਮਸ਼ੀਨ। ਇੱਕ ਆਹ ਰਹਿ ਗਿਆ ਟਰੈਕਟਰ ਬਾਈ। ਬਾਕੀ ਰਾਜੀ ਬਾਈ ਤਾਂ ਵਿਹਲਾ ਹੋ ਗਿਆ। ਆਹ ਛਿੱਟੀਆਂ ਬਾਈ ਰਾਜੀ ਬਾਈ ਦੀਆਂ। ਲਿਆ ਪੋਲਾ ਬਾਈ ਵੀ। ਹੋਰ ਕਿੱਦਾਂ? ਵਧੀਆ। ਇਹ 7301 ਆ ਨਾ?
ਬਾਈ ਦੀ ਕੋਠੀ ਦਾ ਕੰਮ ਕਿੰਨਾ ਕੁ ਹੋਇਆ। ਉੱਪਰ ਤੇ ਐਨ ਨਿੰਮੇ ਹੋਰਾਂ ਦੇ ਕੋਠੇ ਤੇ ਐਨ ਪੂਰਾ ਪ੍ਰੋਪਰ ਦਿਖਦਾ ਵਧੀਆ। ਆਹ ਦੇਖੋ ਬਾਈ, ਇੰਨਾ ਕੰਮ ਹੋਇਆ ਨੇ ਕੋਠੀ ਦਾ, ਚੱਲ ਰਿਹਾ ਕੰਮ। ਉਹ ਨਿੰਮਾ ਬੈਠਾ ਖੂੰਜੇ ਮਾ, ਮਿਲਾਉਂਦੇ ਤੁਹਾਨੂੰ ਨਿੰਮੇ ਨੂੰ ਵੀ। ਆਹ ਬੈਠਾ ਲੁਕਿਆ ਵਾ ਨਿੰਮਾ। ਆਹ ਬਾਈ ਇੱਟ ਆ, ਬੜੀ ਹੈਵੀ ਇੱਟ ਹੈ ਬਾਈ। ਕਟਰ ਵਾਸਤੇ, ਕੱਟਣੇ ਵਾਸਤੇ ਇੱਕ ਬੰਦਾ ਸਪੈਸ਼ਲ ਰੱਖਿਆ ਇਹਨਾਂ ਨੇ ਪੱਕਾ ਹੀ, ਜਿਹੜਾ ਮਿਸਤਰੀਆਂ ਨੂੰ ਡੇਲੀ ਕੱਟ ਕੱਟ ਕੇ ਦਿੰਦਾ। ਆ ਗਿਆ ਨਿੰਮਾ ਜੱਟ। ਹਾਂ ਆ ਠੀਕ ਆ। ਹਾਂ, ਆ ਜਾ ਬਾਈ, ਸਪੈਸ਼ਲ ਪੱਕਾ ਬੰਦਾ ਰੱਖਿਆ ਇੱਕ, ਡੇਲੀ ਕੱਟ ਕੱਟ ਕੇ ਦੇ ਦਿੰਦਾ। ਜੱਟ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿੱਧਰ ਗਾਇਬ ਹੋ ਗਿਆ?
ਉਹ ਮੈਂ ਬਾਈ ਦੀ ਉਰੇ ਆ ਜਾਂਦਾ ਮਾੜਾ ਟਾਈਮ ਪਾਸ ਕਰਨ।
ਮੈਂ ਤੈਨੂੰ ਲੱਭੀ ਜਾਂਦਾ, ਮੈਂ ਪਤਾ ਨਹੀਂ ਕਿੱਧਰ ਗਿਆ।
ਮੈਂ ਬਾਈ ਕੋਲ ਬੈਠ ਗਿਆ ਤਾ ਇੱਧਰ। ਕੰਮ ਨਿਬੇੜ ਹਾਂ।
ਕੰਮ ਚੱਲਦਾ ਪੂਰਾ ਮਾਰੋ ਮਾਰ। ਆ ਬਾਈ ਚੱਲਦਾ ਜਸਵੀਰ ਬਾਈ ਦੇ ਕੋਠੀ ਦਾ ਕੰਮ।
ਹਾਂ।
ਲੱਗੇ ਹੋਏ ਆ ਮਿਸਤਰੀ। ਹਾਂ ਯਾਰ, ਵਧੀਆ ਇੱਟ ਆ, ਹਨਾ?
ਬਾਈ ਧੁੱਪਾਂ ਹੀ ਬਹੁਤ ਆ, ਧੁੱਪਾਂ ਚੜ੍ਹਦੀ ਜਾਂਦੀ ਆ, ਧੁੱਪਾਂ ਬਹੁਤ ਆ।
ਹੈਂ? ਧੁੱਪਾਂ ਤਾਂ ਹੈ ਉਹ ਫਿਰ। ਆਹ ਚੁਗਾਠਾਂ ਵਧੀਆ ਨਾ, ਐਲੂਮੀਨੀਅਮ ਦੀ ਹੈ ਨਾ ਆਹ। ਜੰਗ ਤਾਂ ਨਹੀਂ ਪੈਂਦੀ ਇਹਨੂੰ?
ਹਾਂ।
ਕਿਤੇ ਕਿੰਦੂ ਤੋਂ ਬਣਾਈ ਆ ਨਾ?
ਹਾਂ।
ਇਹਦੇ ਵਿੱਚ ਵੀ ਮਾਲ ਭਰੂੰਗਾ। ਹਾਂ, ਵਧੀਆ। ਆਹ ਦੇਖੋ ਬਾਈ, ਆਹ ਨਕਸ਼ਾ ਜਸਵੀਰ ਬਾਈ ਦੀ ਕੋਠੀ ਦਾ। ਚੱਲਦਾ ਕੰਮ ਮਾਰੋ ਮਾਰ।
ਸਲਾਬ ਨਹੀਂ ਚੜ੍ਹਨੀ ਇਹਨੂੰ।
ਹੈਂ?
ਸਲਾਬ ਨਹੀਂ ਚੜ੍ਹਨੀ।
ਅੱਛਾ, ਮੈਂ ਤਾਂ ਦੇਖਦਾ ਤਾਂ ਮੈਂ
ਇੱਕ ਬੰਦਾ ਦੇਖ ਲਾ, ਉਹ ਕੱਟਣੇ ਭਰੇ ਆ ਵੀ ਛੋਟੀ ਬੜੀ ਕਰਨੀ, ਉਹ ਬਣਾਉਣਾ।
ਆਹੀ ਪੰਗਾ ਇਹਦਾ ਬਸ, ਹਨਾ?
ਹੋਰ।
ਬਾਕੀ ਤਾਂ ਠੀਕ ਆ।
ਮੰਗਾਈਆਂ ਸ਼ਾਇਦ ਇਹ ਵੀ।
ਹੈਂ?
ਇਹ ਵੀ ਮੰਗਾਈਆਂ ਇੱਕ।
ਕਟਰ ਨਹੀਂ ਆ, ਟੋਟੇ। ਟੋਟੇ ਠੀਕ ਆ, ਨਹੀਂ ਤਾਂ ਪੰਗਾ ਹੀ ਇਹਦਾ।
ਹੋਰ।
ਮਿਸਤਰੀ ਵਿਚਾਰਾ ਕਾਣ ਤੇ ਜਾਂਦਾ।
ਹੋਰ ਯਾਰ, ਉਹ ਕਟਾਉਣੀ ਪੈਂਦੀ ਹੈ ਤੇ ਉਹ ਬੰਦਾ ਰੱਖਿਆ ਹੋਇਆ, ਉਹ ਵੱਢਣੇ।
ਅੱਛਾ, ਉਹ ਵੱਢਣੇ ਮੈਂ ਰੱਖਿਆ ਬਾਈ ਇੱਕ ਪੱਕਾ ਹੀ। ਹਾਂ, ਨਹੀਂ ਤਾਂ ਮਿਸਤਰੀ ਤਾਂ ਟੇਚੀ ਨਾਲ ਕਰ ਲੈਂਦਾ, ਪਰ ਇੱਧਰ ਬਾਈ ਇੱਕ ਬੰਦਾ ਪੱਕਾ ਹੀ ਰੱਖ ਲਿਆ ਸਪੈਸ਼ਲ। ਕੰਮ ਬਾਈ ਪੂਰਾ ਚੱਲਦਾ ਕੋਠੀ ਦਾ ਮਾਰੋ ਮਾਰ। ਠੀਕ ਆ ਵੈਸੇ ਇੱਟ ਇਹ। ਮੈਂ ਕਿਹਾ ਇਹਨੂੰ ਪਾਣੀ ਵੀ ਲਾਉਣਾ ਪੈਂਦਾ, ਤਰ ਕਰਨੀ ਪੈਂਦੀ ਹੈ। ਹੈਂ?
ਹਾਂ।
ਅੱਛਾ।
ਤਰ ਤਾਂ ਕਰਨੀ ਹੋਣਾ, ਜਿਹੜਾ ਸੀਮੈਂਟ ਆ ਤਾਂ ਹੀ ਖੜੂਗਾ ਨਾ।
ਅੱਛਾ। ਹਾਂ। ਤਰ ਤਾਂ ਕਰਨੀ ਜ਼ਰੂਰੀ ਆ।
ਹੋਰ, ਹੋਰ।
ਹੈਂ?
ਬੀਮਾਂ ਨੂੰ ਲੱਗੀ ਜਾਵੇ ਪਾਣੀ।
ਸੀਮੈਂਟ ਕਰਕੇ ਲਾਉਣਾ ਪੈਂਦਾ ਜਿਹੜਾ ਸੀਮੈਂਟ ਨਹੀਂ।
ਹਾਂ, ਹਾਂ, ਹਾਂ।
ਤਾਂ ਹੀ ਪੱਕਣਾ ਨਾ ਇਹਨੇ ਫਿਰ।
ਆਹੋ।
ਟਾਇਲ ਲੱਗੂਗੀ ਫਿਰ ਬਾਅਦ ਚ, ਹਨਾ?
ਹਾਂ।
ਹਾਂ, ਲਪਾਈ ਹੋ ਜਾਣੀ ਨਾ ਲਪਾਈ
ਇਹਦੇ ਵਾਸਤੇ ਲਵਾਈ ਹੈ।
ਨਹੀਂ, ਇਹਨੂੰ ਲਪਾਈ ਨਹੀਂ ਹੋਣੀ।
ਇਹਨੂੰ ਲਪਾਈ ਤਾਂ ਹੋਣੀ ਹੈ।
ਅੱਛਾ।
ਥੋੜੀ ਹੋਣੀ, ਜ਼ਿਆਦਾ ਨਹੀਂ, ਜਿਹੜਾ ਮੋਟੀ ਹੁੰਦੀ ਇਹਨੂੰ
ਹਾਂ ਹਾਂ, ਠੀਕ ਹੈ, ਠੀਕ ਹੈ।
ਘੱਟ ਹੋਣੀ।
ਚਲੋ ਦਿਖਾਉਂਦੇ ਬਾਈ ਤੁਹਾਨੂੰ ਫੇਰ ਹੋਰ ਕਾਰੋਬਾਰ ਜਿਹੜਾ ਚੱਲਦਾ। ਆਹ ਦੇਖੋ ਬਾਈ ਹਾਈਬ੍ਰਿਡ ਜੀਰੀ, ਇੰਨੀ ਤਕੜੀ ਜੀਰੀ ਦੀ ਨਾ ਇਹ ਲੈ ਸਾਰੀ ਵਿਛ ਗਈ ਸਾਰੀ ਦੇ ਬਾਈ, ਕਿੰਨੀ ਬਰਬਾਦੀ ਹੋਈ ਇਹਦੇ। ਨੁਕਸਾਨ ਦੇਖੋ ਕਿੰਨਾ ਬਾਈ ਦੇ, 3-4 ਕਿੱਲੇ ਇੱਦਾਂ ਹੀ ਗਏ ਸਾਰੇ। ਇੰਨਾ ਲੱਗਦੀ ਵੀ ਇਹ 35-35 ਦੇ ਗੇੜ ਮਾ ਜਾਊਂਗਾ ਝਾੜ ਇਹਦਾ, ਪਰ ਨਹੀਂ, ਇਹ ਤਾਂ ਐਂ ਲੱਗਦਾ ਜੇ 20 ਕੁਇੰਟਲ ਨਿਕਲੇ ਤਾਂ ਬਹੁਤ ਆ। ਸਾਰੀ ਹੇਠਾਂ ਬਾਈ ਉਂਗਰ ਲੱਗ ਗਈ। ਕਿਆ ਕਰੂੰਗਾ ਬਾਈ ਜ਼ਿਮੀਂਦਾਰ, ਦੇਖੋ ਸਾਰੇ ਹੀ ਨੁਕਸਾਨ ਹੋ ਗਿਆ। ਇੰਨੀਆਂ ਤਕੜੀਆਂ ਜੀਰੀਆਂ ਤੀਆਂ ਨਾ, ਜ਼ੀਰੋ ਬਣਾਤੀਆਂ, ਜ਼ੀਰੋ। ਤਾਂ ਹੀ ਬਾਈ ਆਪਣੀ ਖੇਤੀ ਛੱਡ ਛੱਡ ਕੇ ਲੋਕ ਬਾਹਰ ਨੂੰ ਜਾਈ ਜਾਂਦੇ ਆ। ਕੁਦਰਤ ਭਰੇ ਆ ਖੇਤੀ ਵੀ ਹੁਣ ਬਾਈ।